なるほど。<laughs>

ਕੀ ਗੱਲਬਾਤ ਹੋਈ ਸੁਸਾਈਡ ਕਰਨ ਦਾ ਕਾਰਨ ਕੀ ਦੇ ਪਤਾ ਨਹੀਂ ਜੀ ਪਹਿਲਾਂ ਪਿੰਡੀ ਵਿਆਹ ਕਰੋੜਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰੇ ਨਾਲ ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸੇ ਨਾਲ ਵੀ ਕਰਦੀ ਰਹੀ ਤੇ ਉਹ ਇੱਜਾ ਰੱਖਿਆ ਮਰ ਲਈ ਮਜਬੂਰ ਕੀਤਾ ਕਿਸੇ ਦੇ ਇੱਕ ਵੀ ਯਾਰ ਨਹੀਂ ਸੀ ਕੋਈ ਹਾਲੇ ਤੱਕ ਬਰਾਗ ਕਰਨ ਦੀ ਚਾਹੀਦੀ ਹੈ ਲੜਕੀ ਦੇ ਘਰ ਉਹਦੇ ਨੂੰਫੀ ਰੰਦੇ ਨੇ ਹਾਂਜੀ ਉਹ ਸਰ ਵੀ ਗਰ ਨਰਤਨ ਚੁਪਾ ਜਾਂਦਾ ਹਾਂਜੀ ਕਾਹ ਕਰ ਤੈਨੂੰ ਇਹ ਕਦਮ ਚੁੱਕਿਆ ਜੀ ਕਿੰਨੀ ਐ ਸੀਗੀ ਸਾਡੇ ਕੋਲ ਮੇਰੀ ਜੀ ਜਿਹੜੀ ਬਿਕਾਇ ਲਮਰੀ ਲੜਕੀ ਦੇ ਲਈ ੜਕੀ ਦੀ ਸਰਕਲ ਫਰਮ ਨਹੀਂ ਪਤਾ ਉਹਨੂੰ ਬੜਾ ਸ਼ਰਮਾਕੀ ਕਰਦਾ ਇਨਸਾਫ ਜਾਈਦਾ ਜ਼ਰੂਰ ਪੁਲਿਸ ਨੇ ਐਫ ਆਈ ਆਰ ਦਰਖਾਤੀ ਪਿੱਤੀ ਕਰਕੇ ਇੱਦਾਂ ਦੀ ਕਾਰਵਾਈ ਹੋਈ ਕਾਰਵਾਈ ਇਹ ਦਵਾਈ ਖਾਦੀ ਨਹੀਂ ਲਿਖੀ ਹੈ ਕੀ ਇਹ ਕੁਝ ਲਿਖਿਆ ਹੈ ਪਤਾ ਨਹੀਂ ਸਰ ਮੈਂ ਵੇਖੀ ਨਹੀਂ ਆਇਆ ਫਾਇਲ ਵਿੱਚ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਮੁੰਡੇ ਨੇ ਸੁਸਾਇਡ ਕਰਨ ਦਾ ਵੀਡੀਓ ਬੜਾ ਵੀਡੀਓ ਜਦੋਂ ਇਹ ਸੁਸਾਇਡ ਕੀਤਾ ਹੈ ਕਿ ਕਿ ਦੱਸਾਂ ਕਿ ਮੁੰਡੇ ਪੀ ਉਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਵਾਈ ਤੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ ਅੱਛਾ ਲੜਕੀ ਦੇ ਘਰ ਦੇ ਬਾਹਰ ਹੀ ਹਾਂਜੀ ਘਰ ਦੇ ਨੂੰ ਕੋਈ ਗਲੀ ਦੇ ਬਾਹਰ ਕੋਈ ਘਰ ਦੇ ਡਿੱਗਾਈ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਸਾਨੂੰ ਮਾਂ ਦੇ ਹਨੂੰਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਤੇ ਹੋ ਤੇ ਕਾਰਵਾਈ ਹੋਣੀ ਚਾਹੀਦੀ ਕੀ ਗੱਲਬਾਤ ਜਿਸ ਤਰ੍ਹਾਂ ਗੱਲਬਾਤ ਸਾਬ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਪੁਲਿਸ ਸਾਈਡ ਕਰਾ ਕੁੜੀ ਦੇ ਚੱਕਰ ਦੇ ਵਿੱਚ ਕਿੰਨੇ ਸਾਲ ਬਾਅਦ 25 ਸਾਲ ਦਾ ਸਰਮੁੰਡਾ ਪਰਵਾਹ ਕੀ ਕਾਦੀ ਗੱਲ ਨੂੰ ਸੁਣਦਾ ਇੱਕ ਗੱਲ ਇਹ ਕਿ ਸਾਲ 400 ਲਗੇ ਕੁੜੀ ਨਾਲ ਗਲੇਸ਼ਨ ਚ ਰਹਿੰਦੇ ਨੂੰ ਗੱਲਾਂ ਬਾਤਾਂ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੀ ਬਗੀਰੀਆ ਕਦੀ ਕਿਤੇ ਆ ਰਿਹਾ ਵੇ ਘੁੰਮਦੇ ਸੀ ਤੇ ਕੁੜੀ ਨੇ 10 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਹਦੇ ਨਾਲ ਆਉਂਦੀ ਰਹੀ ਜਾਂਦੀ ਰਹੀ ਇਹ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਿਹਾ ਤਾਂ ਕਿ ਮੇਰੀ ਬਾਹ ਦੀ ਕਿ ਮੈਂ ਬਾਹ ਜਾਣਾ ਚਾਹੁੰਦੀ ਹਾਂ ਦਿਨ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰ ਨਾਲ ਗੱਲ ਕੀਤੀ ਤੇ ਇਹ ਰਿਸ਼ਤੇ ਲੋ ਕਰਦੇ ਗੱਲ ਸਭ ਤਾਂ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਨੂੰ 100 ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਕੱਲ ਮਸਦ ਨੂੰ ਪਿਆ ਇਹਨੇ ਛਦਾਈ ਨਹੀਂ ਸਾਡੇ ਬਣਾਨੇ ਦਵਾਈ ਪੀਣੇ ਸੀ ਸਰ ਤੇ ਰਿਸ਼ਤੇ ਦੀ ਗੱਲ ਹੁੰਦੀ ਪਈ ਸੀ ਸਾਰੇ ਘਰ ਸਾਡੀ ਚੱਲਦੀ ਪਈ ਸੀ ਗੱਲ ਸਾਰੀ ਹਾਂ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੇ ਸੀ ਤੇ ਕੁੜੀਆਂ ਨੇ ਉਲਟੋ ਕਿਹਾ ਕਿ ਜੀ ਇਹ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟੇ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਪੋਲਿਟਿਸਟ ਵੀ ਬੋਲ ਸਕਦੀ ਇਹਨੀ ਤੇ ਗੱਲ ਚੱਲਦੀ ਹੈ ਤੇ ਭਾਈ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਦੀ ਕੁੜੀ ਦੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋਈ ਪਤਾ ਲੱਗਦਾ ਹੈ ਕਿ ਇਹ ਤਾਂ ਸਕੂਲੇ ਪੜ੍ਹਦੀ ਸੀ ਉਹਦਾ ਆਨ ਜਾਣਦਾ ਸੀ ਇਹ ਵੀ ਉਹ ਹੀ ਜਾਣਦਾ ਸੀ ਆ ਮੇਰੇ ਦਿੰਦੇ ਨੰਬਰ ਦਿੱਤੇ ਕਿ ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਕਿਸੇ ਵੀ ਉਹ ਕੰਮ ਚੱਲਦਾ ਰਿਹਾ ਸਰ ਅਜੀਬ ਜਿਹਾ ਅੱਜ ਕਿ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਸਰ ਪੁਲਿਸ ਸਾਡਾ ਕੋਈ ਜਵਾਬ ਨਹੀਂ ਤੇ ਪੁਲਿਸ ਵੱਲੋਂ ਸਾਡਾ ਕੋਈ ਨਹੀਂ ਜਰ ਕੁਛ ਨਹੀਂ ਦਿੱਤਾ ਪੁੱਛਿਆ ਕੀ ਸਮਝ ਇਹਨਾਂ ਦਾ ਸਾਥ ਦਿੱਤੀ ਹੈ ਮੈਡੀ ਸਰ ਕੇ ਕਿਉਂਕਿ ਜਦੋਂ ਸਾਡੀ ਸੁਣ ਹੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੀ ਕਹਿ ਸਕਦੇ ਪਰ ਪੰਜਾਬੀ ਹਾਂਜੀ ਸਰ ਲਿਖਾਈ ਸਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਭਜੀ ਤੁਸੀਂ ਸਰ ਅਸੀਂ ਤੁਮਨੇ ਇਹ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ ਹੂੰ ਤੇ ਉਹ ਹਾਦੀ ਤੁਹਾਡੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣ ਪਰ ਕੁੜੀ ਨੂੰ ਕੋਸ਼ਨਾ ਕੋਸ਼ਿਸ਼ਿਆ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਕਿੰਨੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾਣ ਦੇ ਨਾਲ ਨਾ ਹੋਵੇ ਹਾਂ ਅਸੀਂ ਇਹ ਚੰਨੇ ਸਰ ਕੋਈ ਆਪਸੇ ਕੋਈ ਤਰੇਮ ਸੰਬੰਧ ਸੀ ਤੇ ਉਹਨਾਂ ਦੇ ਆਪਸੇ 3-4 ਸਾਲ ਤੋਂ ਤੇ ਆਪਸ ਵਿੱਚ ਇਹਨਾਂ ਦੀ ਕੁਸਮਾ ਮਾਮਾ ਹੋਈ ਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜਿਨੀ ਨਹੀਂ ਪੱਲੇ ਤੇ ਲੜਕੇ ਦੇ ਭਰਾ ਦੇ ਬਣਾ ਤੇ ਪਰਚਾ ਦਰਜ ਕਰਤਾ ਤੇ ਅੱਜ ਇਹ ਪੋਸਟਮਾਰਟਮ ਕਰਵਾ ਰਹੇ ਹਾਂ ਜਾਂ ਜੋ ਵੀ ਤਪਤੀਸ਼ ਆਉਂਦਾ ਵਾ ਉਹ ਤੁਹਾਨੂੰ ਇਹ 12 ਦੱਸਿਆ ਜਾਏਗਾ ਇਹ 100 108 DNA ਸਰ ਇਨਕੁਆਰੀ ਕੀ ਪਤਾ ਲੱਗਾ ਜੀ ਹੁਣ ਤੱਕ ਇਨਕੁਆਰੀ ਵੇਖੋ ਜੀ ਇਹ ਤਾਂ ਤਪਤੀਸ਼ ਦਾ ਪਾਰਟ ਹੈ ਜਿੱਥੇ ਆਪ ਪੋਸਟਮਾਰਟ ਵੀ ਕਰਾ ਰਹੇ ਹਾਂ ਪਰਚਾ ਦੇਖ ਪੋਸਟਮਾਰਟ ਵੀ ਕਰਾ ਰਹੇ ਹਾਂ ਹਾਂ ਜੋ ਵੀ ਅੱਗੇ ਸਾਹਮਣੇ ਆਏਗਾ ਉਸਦੀ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੋਂ ਅੰਕੀ ਮਿਲੀ ਹੈ ਕਿ ਕਾਰਨ ਕੀ ਹੈ ਜੀ ਕਾਰਨ ਉਹ ਹੈ ਪ੍ਰੇਮ ਸੰਬੰਧ ਇਸੇ ਹੀ ਆਪਸ ਵਿੱਚ ਇਹਨਾਂ ਦੇ ਲੜਕੀ-ਲੜਕੀ ਦੇ ਇਹ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੂੰ ਉਹਨੇ ਦੱਸਿਆ ਤੇ ਉਹ ਭਰਾ ਨੇ ਵੀ ਇਹਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ ਸਵਾਵਲੋ ਗੈਂ ਕਿ ਮਹੀਨੇ ਦਾ ਉਹਨਾਂ ਦਾ ਜਿਹੜਾ ਭੰਗਿਆ ਵੇਰੇ ਸੀ ਮੇਰੇ ਨੂੰ ਨਹੀਂ ਇਸ ਦਾ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਹੀਂ ਕੋਈ ਤੀਜਾ ਪਾਰਟ ਹੈ ਇਹਨਾਂ ਨੇ ਕੀ ਕਰ ਰਏ ਕਿੱਥੇ ਹਾਂਜੀ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ ਲੜਕੇ ਦੇ ਭਰਾ ਦੇ ਬਿਆਨ ਦੇ ਓਕੇ ਜੀ ਠੀਕ